ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਨੌਵੇਂ ਪਾਤਸ਼ਾਹ ਫਰਮਾਨ ਕਰਦੇ ਨੇ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਫਰਮਾਨ ਕਰ ਰਹੇ ਨੇ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਅਪਨੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਮਹਾਰਾਜ ਫਰਮਾਨ ਕਰਦੇ ਨੇ, ਜਦੋਂ ਦਾ ਸੰਸਾਰ ਬਣਿਆ, ਇਹ ਜਦੋਂ ਦੇ ਇਹ ਪੰਜਾਂ ਤੱਤਾਂ ਦੇ ਆਕਾਰਾਂ ਦੇ ਵਿੱਚ ਖੇਡ ਘੁੰਮ ਰਹੀ ਹੈ ਨਾ, ਤੇ ਜਦੋਂ ਆਪਾਂ ਜਗਤ 'ਚ ਆ ਜਾਂਦੇ ਹਾਂ ਇਹ ਸਰੀਰ ਲੈ ਕੇ, ਤਾਂ ਇੱਥੇ ਆ ਕੇ ਮਾਇਆ ਦਾ ਪਸਾਰਾ ਜਿਹੜਾ ਹੈ, ਜਿਹੜਾ ਅੰਦਰ ਵਿਚਾਰ ਚੱਲਦੇ ਹੈ, ਝੂਠੀ ਮਾਇਆ ਚੱਲਦੀ ਹੈ, ਜਿਹੜੀ ਮਾਲਕ ਨਾਲ ਪ੍ਰੀਤ ਨਹੀਂ ਜੁੜਨ ਦਿੰਦੀ। ਕਹਿੰਦੇ ਇੱਥੇ ਆ ਕੇ ਫਿਰ ਜਗਤ ਦੇ ਵਿੱਚ ਅਸੀਂ ਇੱਕ ਝੂਠੀ ਪ੍ਰੀਤ ਦੇਖੀ ਹੈ ਵੀ ਸਾਰੇ ਹੀ ਆਪਣੇ ਸੁੱਖ ਦੇ ਵਿੱਚ ਲੱਗੇ ਹੋਏ ਹੈ, ਚਾਹੇ ਉਹ ਇਸਤਰੀ ਹੈ, ਚਾਹੇ ਉਹ ਮਿੱਤਰ ਨੇ, ਸਭ ਆਪਣੇ ਆਪਣੇ ਸਰੀਰ ਦੇ ਸੁੱਖਾਂ ਦੇ ਕਾਰਨ ਇੱਥੇ ਰਿਸ਼ਤੇ ਬਣਾਈ ਬੈਠੇ ਹੈ। ਫਿਰ ਫਰਮਾਨ ਕਰਦੇ ਨੇ, ਮੇਰੋ ਮੇਰੋ ਸਭੇ ਕਹਿਤ ਹੈ, ਹਿਤ ਸਿਉ ਬਾਧਿਓ ਚੀਤ, ਅੰਤ ਕਾਲ ਸੰਗੀ ਨ ਕੋਊ, ਇਹ ਅਚਰਜ ਹੈ ਰੀਤ। ਕਹਿੰਦੇ ਇੱਥੇ ਆ ਕੇ ਹਰ ਕੋਈ ਆਪਣੀ ਮੱਤ ਦੁਆਰਾ ਚੱਲ ਰਿਹਾ ਤੇ ਗੁਰਮਤਿ ਧਾਰਨ ਨਹੀਂ ਕੀਤੀ ਤੇ ਨਾਮ ਨਹੀਂ ਜਪਿਆ, ਤੇ ਇਸ ਕਰਕੇ ਮੇਰੀ ਮੇਰੀ ਕਰਨ ਤੇ ਲੱਗੇ ਹੋਏ ਹੈ ਤੇ ਆਪਣੇ ਸਰੀਰ ਤੱਕ ਹੀ ਮਕਸਦ ਰੱਖਦੇ ਆ। ਤੇ ਮਹਾਰਾਜ ਕਹਿੰਦੇ ਅੰਤ ਸਮੇਂ ਅਸੀਂ ਇਹ ਪ੍ਰਤੱਖ ਦੇਖ ਰਹੇ ਹਾਂ ਕਿ ਅੰਤ ਕਾਲ ਸੰਗੀ ਨ ਕੋਊ, ਕਹਿੰਦੇ ਅੰਤ ਵੇਲੇ ਫਿਰ ਕੋਈ ਨਾਲ ਨਹੀਂ ਖੜਦਾ, ਕੋਈ ਸੰਗ ਨਹੀਂ ਹੁੰਦਾ। ਹੁਣ ਜਿਹੜੇ ਅਕਾਲ ਪੁਰਖ ਸੱਚੇ ਪਾਤਸ਼ਾਹ ਦਾ ਸ਼ਬਦ ਸਾਡੇ ਨਾਲ ਸੀ, ਉਹਨਾਂ ਦੇ ਵਿੱਚ ਧਿਆਨ ਤਾਂ ਧਰਿਆ ਨਹੀਂ ਤੇ ਇੱਥੇ ਮੇਰੀ ਮੇਰੀ ਕਰਦੇ ਰਹੇ। ਤੇ ਕਹਿੰਦੇ ਅਸੀਂ ਅਚਰਜ ਰੀਤ ਦੇਖ ਰਹੇ ਹਾਂ, ਸੰਸਾਰ ਕਿਹੜੀ ਮਰਿਆਦਾ 'ਚ ਫਿਰ ਰਿਹਾ। ਇਹ ਝੂਠੀ ਮਰਿਆਦਾ ਜਿਹੜੀ ਇੱਕ ਦੂਜੇ ਨਾਲ ਸਿਰਫ ਆਪਣੇ ਸਰੀਰ ਦੇ ਸੁੱਖਾਂ ਕਰਕੇ ਸੰਬੰਧ ਮਹਾਰਾਜ ਕਹਿੰਦੇ ਰੱਖਿਆ ਹੋਇਆ। ਫਿਰ ਕਹਿੰਦੇ ਮਨ ਮੂਰਖ ਅਜਹੂ ਨ ਸਮਝਤ, ਸਿੱਖ ਹੈ ਹਾਰਿਓ ਨੀਤ, ਨਾਨਕ ਭਵਜਲ ਪਾਰ ਪਰੇ, ਜੋ ਗਾਵੇ ਪ੍ਰਭ ਕੇ ਗੀਤ। ਹੁਣ ਮਹਾਰਾਜ ਇੱਥੇ ਫਰਮਾਨ ਕਰ ਰਹੇ ਨੇ, ਕਹਿੰਦੇ ਵੀ ਮਨ ਮੂਰਖ ਨੇ ਇਹ ਸਿੱਖਿਆ ਕਦੇ ਲਈ ਨਹੀਂ। ਸਿੱਖਿਆ ਜੇ ਨਹੀਂ ਲਈ ਨਾਮ ਜਪਣ ਦੀ, ਜਦੋਂ ਉਹਨੂੰ ਪਤਾ ਹੀ ਨਹੀਂ ਲੱਗਿਆ ਵੀ ਥਿਰ ਘਰ ਦੇ ਵਿੱਚ ਨਾਮ ਚੱਲ ਰਿਹਾ, 10ਵੇਂ ਘਰ ਦੇ ਵਿੱਚ ਨਾਮ ਚੱਲ ਰਿਹਾ ਸੀ, ਜਿਹੜਾ ਮਾਤਾ ਦੇ ਗਰਭ ਦੇ ਵਿੱਚ ਵੀ ਚੱਲ ਰਿਹਾ ਸੀ, ਉਹ ਤਾਂ ਆ ਕੇ ਸੁਣਿਆ ਨਹੀਂ। ਤੇ ਇਸ ਕਰਕੇ ਕਹਿੰਦੇ ਹੁਣ ਥੱਕ ਗਏ। ਤੇ ਕਹਿੰਦੇ ਅੰਤ ਵੇਲੇ ਫਿਰ ਜਦੋਂ ਜਾਣ ਦਾ ਸਮਾਂ ਆਉਂਦਾ, ਕਹਿੰਦੇ ਉਦੋਂ ਫਿਰ ਇਹ ਆਪਾਂ ਨੂੰ ਅਕਲ ਹੀ ਨਹੀਂ ਆਈ। ਮਹਾਰਾਜ ਨੇ ਜਿਹੜੀ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਅਕਲ ਕਲਾ ਸੀ, ਜੋ ਕਹਿੰਦੇ ਨਾ ਅਕਲ ਕਲਾ ਭਰਪੂਰ ਰਿਹਾ, ਤੂੰ ਸੱਚਾ ਸਾਹਿਬ ਸਿਫਤ ਸੁਆਲਿਓ, ਜਿਨ ਕੀਤੀ ਸੋ ਪਾਰ ਪਿਆ। ਵੀ ਉਹ ਅਕਲ ਕਲਾ ਲੈਣੀ ਸੀ ਜਿਨ੍ਹਾਂ ਦੀ ਅਕਲ ਕਲਾ ਦੇ ਨਾਲ ਆਪਾਂ ਸਿਫਤ ਸਲਾਹ ਕਰਕੇ ਭਵਜਲ ਪਾਰ ਕਰਨਾ ਸੀ। ਤਾਂ ਹੀ ਇੱਥੇ ਫਰਮਾਨ ਕਰਦੇ ਆ, ਨਾਨਕ ਭਵਜਲ ਪਾਰ ਪਰੇ ਜੋ ਗਾਵੇ ਪ੍ਰਭ ਕੇ ਗੀਤ। ਕਹਿੰਦੇ ਉਹ ਭਵਜਲ ਪਾਰ ਹੋਣਗੇ ਜਿਹੜੇ ਪ੍ਰਭੂ ਦੇ ਗੀਤ ਯਾਨੀ ਗੁਰਮੰਤਰ ਸਿਮਰਨ ਅਭਿਆਸ ਨਾਲ ਜੁੜਨਗੇ। ਸਿਮਰਨ ਅਭਿਆਸ ਦੇ ਵਿੱਚ ਟੇਕ ਲਗਾ ਕੇ ਆਪਣੇ ਵਿਚਾਰਾਂ ਨੂੰ ਰੋਕ ਕੇ ਥਿਰ ਘਰ ਦੇ ਵਿੱਚ ਬੈਠ ਕੇ ਮਾਲਕ ਦੇ ਨਾਲ ਆਪਣੀ ਟੁੱਟੀ ਗੰਢ ਲੈਣਗੇ।
ਤੇ ਕਹਿੰਦੇ ਜਦੋਂ ਤੱਕ ਇਹ ਅਵਸਥਾ ਨਹੀਂ ਆਏਗੀ, ਉਦੋਂ ਤੱਕ ਫਿਰ ਇਹ ਜਗਤ ਮੈਂ ਝੂਠੀ ਦੇਖੀ ਪ੍ਰੀਤ ਵਾਲਾ ਕੰਮ ਚੱਲਦਾ ਰਹੇਗਾ। ਕਹਿੰਦੇ ਅਸੀਂ ਜਗਤ ਨੂੰ ਪ੍ਰਤੱਖ ਦੇਖ ਰਹੇ ਹਾਂ। ਤਾਂ ਹੀ ਕਹਿੰਦੇ ਨਾ ਕੋਟਨ ਮੇ ਕੋਊ, ਕੋਟਨ ਮੇ ਕੋਈ ਕਹਿੰਦੇ ਵਿਰਲਾ ਹੈ। ਗੁਰੂ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਵੀ ਜਿਹੜਾ ਇਸ ਨਾਮ ਸ਼ਬਦ ਦੀ ਕਮਾਈ ਦੇ ਨਾਲ ਜੁੜਦਾ। ਸੋ ਇਸ ਕਰਕੇ ਗੁਰਮੁਖ ਪਿਆਰਿਓ, ਆਪਾਂ ਇਸ ਨਾਮ ਸ਼ਬਦ ਦੀ ਕਮਾਈ ਦੀ ਲਹਿਰ ਨਾਲ ਜੁੜਨਾ। ਜਿਵੇਂ ਹੁਣ ਆਪਾਂ ਦੇਖ ਰਹੇ ਹਾਂ ਨਾ ਪ੍ਰਤੱਖ, ਕਿੰਨੇ ਹੀ ਗੁਰਮੁਖ ਇੱਥੇ ਨਾਮ ਸ਼ਬਦ ਦੀ ਕਮਾਈ ਕਰਾ ਰਹੇ ਹੈ। ਤਾਂ ਜਿੱਥੇ ਕਿਤੇ ਵੀ ਸਮਾਂ ਮਿਲਦਾ ਹੈ, ਜਿੱਥੇ ਵੀ ਆਪ ਜੀ ਦਾ ਸਥਾਨ ਹੈ, ਜਿੱਥੇ ਨੇੜੇ ਤੇੜੇ ਕਿਤੇ ਸਿਮਰਨ ਅਭਿਆਸ ਹੋ ਰਿਹਾ, ਤਾਂ ਉੱਥੇ ਜਾ ਕੇ ਲਾਹਾ ਲਓ, ਕਿਉਂਕਿ ਆਪਾਂ ਨੇ ਇਸ ਸੰਸਾਰ 'ਚ ਆਉਣ ਦਾ, ਇਹ ਮਨੁੱਖਾ ਦੇਹੀ ਦਾ ਲਾਹਾ ਲੈਣਾ। ਮਨੁੱਖਾ ਦੇਹੀ ਦੇ ਵਿੱਚ ਨਿਰੰਤਰ ਨਾਮ ਸ਼ਬਦ ਚੱਲ ਰਿਹਾ। ਜੇ ਆਪਾਂ ਉਸ ਨਾਮ ਸ਼ਬਦ ਨਾਲ ਨਾ ਜੁੜੇ ਤਾਂ ਆਪਾਂ ਵੀ ਇਸ ਝੂਠੀ ਪ੍ਰੀਤ ਦੇ ਵਿੱਚ ਕਿਤੇ ਆਪਣੇ ਸਵਾਸ ਨਾ ਖਤਮ ਹੋ ਜਾਣ, ਕਿਉਂਕਿ ਸਵਾਸਾਂ ਦਾ ਧਨ ਬਹੁਤ ਕੀਮਤੀ ਹੈ। ਸੋ ਇਹਨਾਂ ਨੂੰ ਇੱਕ ਇੱਕ ਤਿਲ ਕਰਕੇ ਜੋੜਨਾ ਹੈ। ਸੋ ਇੰਨੇ ਕੁ ਬਚਨ ਕਰਦੇ ਹੋਏ ਅੱਖਰ ਵੱਧ ਘੱਟ ਹੋ ਜਾਂਦਾ ਹੈ। ਆਪ ਜੀ ਸੰਗਤ ਤੇ ਗੁਰੂ ਸਾਹਿਬਾਨ ਬਖਸ਼ਣ ਯੋਗ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।